ਪੰਜਾਬ 'ਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ। ਤੇ ਦੂਜੇ ਪਾਸੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਦੀਵਾਲੀ ਤੋਂ ਪਹਿਲਾਂ ਜਿਹੜੇ ਕਿ ਮੁਆਵਜ਼ੇ ਨੂੰ ਲੈ ਕੇ ਚੈੱਕ ਵੰਡੇ ਜਾਣਗੇ, ਪਰੰਤੂ ਹੁਣ ਉੱਥੇ ਹੀ ਆਪਣੀ ਲੀਡਰਸ਼ਿਪ ਨੂੰ ਸੁਨੇਹਾ ਲਗਾ ਦਿੱਤਾ ਹੈ ਤੇ ਦੀਵਾਲੀ ਦੇ ਵਿੱਚ ਕੁਝ ਦਿਨ ਰਹਿ ਗਏ ਨੇ ਤੇ ਉਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਲੀਡਰਸ਼ਿਪ ਨੂੰ ਜਿਹੜਾ ਕਿ ਲਗਾਤਾਰ ਕਿਸਾਨਾਂ ਤੇ ਪੰਜਾਬੀਆਂ ਦੇ ਮਦਦ ਦੇ ਲਈ ਜਿਹੜਾ ਕਿ ਗਰਾਊਂਡ ਲੈਵਲ ਦੇ ਉੱਤੇ ਫਿਰ ਤੋਂ ਉਤਾਰ ਦਿੱਤਾ ਹੈ ਤੇ ਅੱਜ ਉੱਥੇ ਹੀ ਚੈੱਕ ਵੰਡੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਹਰਦੀਪ ਸਿੰਘ ਮੁੰਡੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
7 ਲੱਖ ਲੋਕ ਜਿਹੜੇ ਇਸ ਹੜ੍ਹ ਪੀੜਤ ਪਰਿਵਾਰ ਪ੍ਰਭਾਵਿਤ ਹੋਏ, ਬਹੁਤ ਸਾਰੇ ਡੰਗਰਾਂ ਰੁੜ ਗਏ, ਕਈਏ ਬਿਮਾਰ ਹੋ ਗਏ, ਮਰ ਗਏ ਵਿਚਾਰਿਆਂ ਦੇ, ਬਹੁਤ ਸਾਰੇ ਪਰਿਵਾਰ ਦੇ ਮੈਂਬਰਾਂ ਦੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰਿਆਂ ਦੇ ਘਰ ਡਿੱਗੇ। ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਹੁਣਾਂ ਨੇ ਖੁਦ ਉਹ ਦਿਨਾਂ ਦੇ ਵਿੱਚ ਹਰ ਵਰਕਰ ਨੇ ਪਿੰਡ-ਪਿੰਡ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਹੜ੍ਹ 'ਚ ਫਸੇ ਹੋਏ ਲੋਕਾਂ ਦੀਆਂ ਜਾਨਾਂ ਬਚਾਈਆਂ। ਫਿਰ ਜਿਹੜੇ ਉੱਥੇ ਲੋਕ ਰਹਿ ਰਹੇ ਸੀ, ਉਹਨਾਂ ਦੇ ਰਾਸ਼ਨ ਪਾਣੀ ਦਾ ਪ੍ਰਬੰਧ ਕੀਤਾ, ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਵੀ ਪ੍ਰਬੰਧ ਕੀਤਾ। ਫਿਰ ਜਿਵੇਂ ਜਿਵੇਂ ਤੁਸੀਂ ਦੀ ਖਬਰ ਮਿਲਦੀ ਸੀਗੀ ਕਿ ਫਲਾਨੀ ਤੁਸੀਂ ਪੂਰੇ ਪੰਜਾਬ ਚੋਂ, ਸਤਲੁਜ ਦਰਿਆ ਤੋਂ, ਬਿਆਸ ਦਰਿਆ ਤੋਂ, ਰਾਵੀ ਦਰਿਆ ਤੋਂ ਕਿ ਕਮਜ਼ੋਰ ਪੈਂਦੀ ਪੈ ਰਹੀ ਹੈ, ਜਿੱਥੇ ਅਫਸਰ ਸਾਹਿਬਾਨਾਂ ਨੂੰ ਹੁਕਮ ਦਿੱਤੇ ਜਾਂਦੇ ਸੀ ਕਿ ਜਾ ਕੇ ਫਟਾਫਟ ਉਹਦਾ ਬਚਾਓ ਦਾ ਹੱਲ ਲੱਭੋ, ਤੇ ਉੱਥੇ ਐਮਐਲਏ ਸਾਹਿਬਾਨ, ਹਰ ਵਰਕਰ ਔਰ ਹਰ ਪਿੰਡ ਦੇ ਨੌਜਵਾਨ ਨੇ, ਹਰ ਬਜ਼ੁਰਗ ਨੇ ਉਸ ਬੰਨਾਂ ਤੇ ਪਹੁੰਚ ਕੇ ਬਹੁਤ ਮਿਹਨਤ ਕੀਤੀ। ਸਮਰਾਲੇ ਵੀ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਹੈ, ਮੀਡੀਆ ਦਾ ਟਾਈਮ ਹੈ, ਸੋ ਜਦੋਂ ਸਮਰਾਲੇ ਦੀ ਵੀ ਖਬਰ ਮਿਲੀ, ਐਮਐਲਏ ਸਾਹਿਬ ਨੇ ਤੁਹਾਡੇ ਨਾਲ ਹੋ ਕੇ, ਤੁਸੀਂ ਆਪ ਦੇਖਿਆ ਕਿ ਬੋਰੀਆਂ ਭਰ ਭਰ ਕੇ। ਦੇਖੋ, ਬਹੁਤ ਸਾਰੇ ਲੋਕ ਕਹਿੰਦੇ ਐਮਐਲਏ ਮੰਤਰੀਆਂ ਦਾ ਇਹ ਕੰਮ ਨਹੀਂ ਹੁੰਦਾ, ਪਰ ਮੈਂ ਤੇ ਜਦੋਂ ਇਸ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ, ਮੇਰੀ ਸੁਲਤਾਨਪੁਰ ਲੋਧੀ ਡਿਊਟੀ ਲੱਗੀ ਸੀ, ਆਪਣੇ ਹਲਕੇ 'ਚ ਵੀ ਸਸਰਾਲੀ ਵਿਖੇ ਹੋਇਆ, ਤੁਸੀਂ ਐਮਐਲਏ ਸਾਹਿਬ ਨੂੰ ਦੇਖਿਆ, ਉਹਦੇ ਨਾਲ ਆਪਣੇ ਭੈਣ ਭਰਾਵਾਂ ਨੂੰ, ਭਰਾਵਾਂ ਨੂੰ, ਨੌਜਵਾਨਾਂ ਨੂੰ ਹੌਸਲਾ ਮਿਲ ਜਾਂਦਾ ਹੈ। ਜਦੋਂ ਐਮਐਲਏ ਨਾਲ ਲੱਗ ਜਾਂਦਾ ਹੈ ਕਿ ਜਦੋਂ ਇੱਕ ਐਮਐਲਏ ਲੱਗ ਗਿਆ, ਇੱਕ ਮੰਤਰੀ ਨਾਲ ਲੱਗ ਗਿਆ, ਅਸੀਂ ਵੀ ਨਾਲ ਲੱਗ ਕੇ ਸਾਰੇ ਕੰਮ ਕਰਵਾਈਏ। ਜਿਹੜਾ ਕਿ 4 ਘੰਟੇ 'ਚ ਕੰਮ ਹੋਣਾ ਹੁੰਦਾ, 2 ਘੰਟੇ ਕਰਦੇ। ਜੇ ਕਿਸੇ ਨੇ ਸੋਚਿਆ ਮੈਂ 5 ਘੰਟੇ ਸੇਵਾ ਕਰਨੀ ਆ, ਤੇ ਉਹ 12-12 ਘੰਟੇ, 18-18 ਘੰਟੇ ਸੇਵਾ ਕਰਕੇ ਜਾਂਦਾ। ਅਫਸਰ ਸਾਹਿਬਾਨਾਂ ਨੂੰ ਤੇ ਨਾਲ ਦੀ ਨਾਲ ਹੁਕਮ ਦੇ ਹੀ ਰਹੇ ਸੀ ਸਾਰੇ ਪੰਜਾਬ ਸਰਕਾਰ, ਨਾਲ ਖੁਦ ਲੱਗ ਕੇ ਹਰ ਵਰਕਰ ਨੇ, ਹਰ ਮਿਹਨਤ ਸਾਡੇ ਬਲਾਕ ਪ੍ਰਧਾਨ ਸਾਹਿਬਾਨਾਂ ਨੇ, ਸਾਡੇ ਐਮਐਲਏ ਸਾਹਿਬਾਨਾਂ ਨੇ, ਮੰਤਰੀ ਸਾਹਿਬਾਨਾਂ ਨੇ, ਚੇਅਰਮੈਨ ਸਾਹਿਬਾਨਾਂ ਨੇ ਨਾਲ ਹੋ ਕੇ ਜਿਹੜੀ ਇਹ ਮਿਹਨਤ ਕੀਤੀ ਹੈ। ਜੇ ਅੱਜ ਆਪਾਂ ਅੱਜ ਇੱਥੇ ਖੜੇ ਆ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਬਹੁਤ ਸਾਰਾ ਨੁਕਸਾਨ ਹੋਣ ਤੋਂ ਬਚ ਗਿਆ, ਉਹ ਤਾਂ ਹੀ ਸੀ ਜੇ ਤੁਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਉਸ ਮੁਸੀਬਤ ਦੀ ਘੜੀ 'ਚ ਸਾਥ ਦਿੱਤਾ। ਤੋਂ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਇੱਕ ਮਹੀਨਾ ਪਹਿਲਾਂ ਕਿਹਾ ਸੀ, 45 ਦਿਨ ਦਾ ਟਾਈਮ ਦਿੱਤਾ ਸੀ ਤੇ ਪੂਰੇ 32 ਦਿਨ ਬਾਅਦ ਅਜਨਾਲੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ। ਮੈਂ ਖੁਦ ਨਾਲ ਸੀ ਕਿਉਂਕਿ ਇਸ ਡਿਪਾਰਟਮੈਂਟ ਮੇਰੇ ਕੋਲ ਹੈ। ਸੋ ਉੱਥੇ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜੀ ਮੁਆਵਜ਼ੇ ਦੀ ਰਾਸ਼ੀ ਸ਼ੁਰੂਆਤ ਹੋਈ। ਸੋ ਅੱਜ ਆਪਾਂ ਡੁੱਲੇਵਾਲ ਪਿੰਡ ਵਿੱਚ ਖੜੇ ਆ, ਜਿਹੜੇ ਚਾਰ ਪਿੰਡਾਂ ਦੇ ਵਿੱਚ ਜਿਹੜਾ ਪਿੰਡਾਂ ਦਾ ਨੁਕਸਾਨ ਹੋਇਆ, 84 ਪਰਿਵਾਰ, 84 ਉਹ ਕਿਸਾਨ ਭਰਾ ਨੇ ਜਿਨ੍ਹਾਂ ਨੂੰ 25,58,175 ਰੁਪਏ ਦਾ ਜਿਹੜਾ ਮੁਆਵਜ਼ਾ ਸਾਰਿਆਂ ਦੇ ਅਕਾਊਂਟ ਦੇ ਵਿੱਚ ਪਹੁੰਚ ਚੁੱਕਾ ਹੈ। ਸੋ ਇਹ ਹੁੰਦੀਆਂ ਸਰਕਾਰਾਂ ਜੇ ਕਿਸੇ ਦਾ ਦੁੱਖ ਸਮਝਦੀ ਹੋਵੇ, ਜੇ ਕਿਸੇ ਦੁੱਖ ਦੇ ਉੱਤੇ, ਇਸ ਜ਼ਖਮ ਦੇ ਉੱਤੇ ਮਲ੍ਹਮ ਲਾਉਣੀ ਹੋਵੇ। ਪੁਰਾਣੀਆਂ ਸਰਕਾਰਾਂ ਦੇ ਟਾਈਮ ਤੇ ਪੁਰਾਣੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਪੁੱਛ ਲਿਓ, ਅਸੀਂ ਤੇ ਛੋਟੇ ਛੋਟੇ ਹੁੰਦੇ ਸੀ, ਸਾਡੇ ਫਾਦਰ ਸਾਹਿਬ ਨੇ ਵੀ ਆ ਕੇ ਘਰੇ ਦਿਖਾਇਆ ਇੱਕ ਵਾਰ ਫਸਲ, ਜਦੋਂ 88 ਦਾ ਹੜ੍ਹ ਆਇਆ, ਮੈਂ ਛੋਟਾ ਜਿਹਾ ਹੁੰਦਾ ਸੀ ਤੇ ਆ ਕੇ ਦਿਖਾਇਆ ਕਿ ਬੇਟਾ 2 ਸਾਲ ਬਾਅਦ ਜਾ ਕੇ ਕਿ ਜਿਹੜੀ ਸਾਡੀ ਫਸਲ ਤਬਾਹ ਹੋਈ ਸੀ ਉਹਦਾ ਚੈੱਕ ਆਇਆ, ਸਾਰਾ ਪਰਿਵਾਰ ਖੁਸ਼ ਹੋ ਗਿਆ ਕਿ ਪਤਾ ਨਹੀਂ ਕਿੰਨੀ ਕੁ ਵੱਡੀ ਅਮਾਉਂਟ ਆਈ ਹੋਣੀ ਹੈ। 145 ਰੁਪਏ ਦਾ ਚੈੱਕ ਆਇਆ ਸੀ ਉਸ ਟਾਈਮ। ਕਈ ਪਿੰਡਾਂ ਨੂੰ, ਕਈ ਕਿਸਾਨ ਭਰਾਵਾਂ ਨੂੰ 45 ਰੁਪਏ ਦਾ, 90 ਰੁਪਏ ਦਾ। ਐਡਾ ਹਾਸਾ ਮਜ਼ਾਕ ਕਰਦੀਆਂ ਸੀ ਪਿਛਲੀਆਂ ਪਾਰਟੀਆਂ। ਤੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜਾ 6800 ਰੁਪਈਆ ਪਰ ਏਕੜ ਦਾ ਕੇਂਦਰ ਕਹਿੰਦੀ ਅਸੀਂ ਦਿਓ ਇਸ ਡਿਸਾਸਟਰ ਦੇ ਫੰਡ ਦੇ ਵਿੱਚੋਂ, 13,200 ਰੁਪਈਆ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਪੱਲਿਓਂ ਪਾ ਕੇ 20,000 ਜਿਹੜਾ ਮੁਆਵਜ਼ਾ ਪਰ ਏਕੜ ਦਿੱਤਾ ਜਾ ਰਿਹਾ। ਅੱਜ ਤੱਕ ਪੂਰੇ ਇੰਡੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਤੁਸੀਂ ਜੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਇਸ ਦੁੱਖ ਦੀ ਘੜੀ 'ਚ ਜਿੱਥੇ ਉਹਨਾਂ ਨੇ ਨਾਲ ਹੋ ਕੇ ਦਿਨ ਰਾਤ ਮਿਹਨਤ ਕੀਤੀ, ਤੇ ਜੇ ਮੁਆਵਜ਼ੇ ਦੀ ਗੱਲ ਕਰੀਏ ਤੇ ਉਹ ਵੀ ਇੰਨੀ ਸਪੀਡ ਨਾਲ ਔਰ ਇੰਨੀ ਜਲਦੀ ਤੇ ਪੂਰਾ ਵੱਧ, ਸਭ ਤੋਂ ਵੱਧ ਮੁਆਵਜ਼ਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਸੋ ਬੇਨਤੀ ਹੈ, ਹਜੇ ਬਹੁਤ ਸਾਰੇ ਪਰਿਵਾਰ ਕਈ ਵਾਰ ਜਦੋਂ ਪਟਵਾਰੀ, ਕਾਨੂੰਗੋ ਸਾਹਿਬਾਨ ਸਪੈਸ਼ਲ ਗਿਰਦਾਵਰੀ ਕਰਨ ਵਾਸਤੇ ਆਏ ਹੋਣਗੇ, ਸ਼ਾਇਦ ਕਈ ਪਰਿਵਾਰ ਕਿਤੇ ਕਿਸੇ ਫੰਕਸ਼ਨ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਦੇ ਜਾਂ ਉਹ ਪਿੰਡ 'ਚ ਨਹੀਂ ਮਿਲੇ, ਤੇ ਜੇ ਕੋਈ ਪਰਿਵਾਰ ਰਹਿ ਵੀ ਗਿਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਸਡੀਐਮ ਸਾਹਿਬ ਨੂੰ ਨੋਟ ਕਰਾ ਦੇਣ। ਇੱਕ ਇੱਕ ਪਰਿਵਾਰ ਦਾ ਹੋਈ ਹੋਈ ਨੁਕਸਾਨ, ਫਸਲ ਦਾ ਜਿਹੜਾ ਨੁਕਸਾਨ ਹੋਇਆ, ਹਰ ਇੱਕ ਪਰਿਵਾਰ ਨੂੰ ਉਹਦਾ ਬਣਦਾ ਮੁਆਵਜ਼ਾ ਮਿਲੇ। ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਉਹ ਸਾਰੇ ਮੁਆਵਜ਼ੇ ਜਿਹੜੀ ਸਰਕਾਰ ਵੱਲੋਂ ਦੇਵਾਂਗੇ। ਬਹੁਤ ਸਾਰੇ ਪਰਿਵਾਰਾਂ ਦੇ ਡੰਗਰਾਂ ਦੀਆਂ ਜੇ ਕੋਈ ਨੁਕਸਾਨ ਹੋਇਆ, ਉਹ ਵੀ ਮੁਆਵਜ਼ਾ ਸਰਕਾਰ ਦੇ ਰਹੀ ਹੈ। ਸੋ ਮੈਂ ਇਹੀ ਬੇਨਤੀ ਕਰਨ ਵਾਸਤੇ ਅੱਜ ਤੁਹਾਡੇ ਪਿੰਡ ਦੇ ਇਹ ਅੱਜ 84 ਪਰਿਵਾਰਾਂ ਨੂੰ ਜਿਹੜਾ 25,58,175 ਰੁਪਏ ਅਸੀਂ ਅੱਜ ਦੇਣ ਵਾਸਤੇ ਪਹੁੰਚੇ ਹਾਂ। ਸੋ ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਸਰਕਾਰ ਜੇ ਤੁਸੀਂ ਬਣਾਈ ਤੇ ਦਿਨ ਰਾਤ ਤੁਹਾਡੇ ਨਾਲ ਖੜੀ ਹੈ ਤੇ ਖੜੀ ਰਹੂਗੀ। ਸੋ ਬਹੁਤ ਸਾਰੇ ਸੜਕਾਂ ਜਿਹੜੀਆਂ ਰੁੜ ਗਈਆਂ ਸੀ ਬਰਸਾਤ ਦੇ ਕਾਰਨ, ਐਮਐਲਏ ਸਾਹਿਬ ਵੀ ਪੂਰੇ ਪੰਜਾਬ ਦੇ ਅੰਦਰ ਜਿੱਥੇ ਉਦਘਾਟਨ ਹੋ ਰਿਹਾ, ਤੁਹਾਡੇ ਐਮਐਲਏ ਸਾਹਿਬ ਵੀ ਕਰ ਰਹੇ ਆ। ਸੋ ਇੱਕ ਇੱਕ ਸੜਕ, ਇੱਕ ਇੱਕ ਗਲੀ ਜਿਹੜੀ ਹੈ, ਇਸੇ ਸਾਲ ਦੇ ਅੰਦਰ ਅਸੀਂ ਉਹ ਬਣਾ ਕੇ ਦੇਵਾਂਗੇ। ਤੁਹਾਡੇ ਨਾਲ ਇਹ ਵੀ ਵਾਅਦਾ, ਜੇ ਕੋਈ ਸੜਕ ਗਲੀ ਰਹਿ ਵੀ ਗਈ ਹੋਵੇ, ਉਹ ਵੀ ਤੁਸੀਂ ਐਮਐਲਏ ਸਾਹਿਬ ਨੂੰ ਦੱਸ ਸਕਦੇ ਹੋ। ਸਾਰੀਆਂ ਰੋਡਾਂ, 20,000 ਕਿਲੋਮੀਟਰ ਦੀਆਂ ਸੜਕਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਣਾਈਆਂ ਜਾ ਰਹੀਆਂ। ਜਲਦੀ 10 ਲੱਖ ਦਾ ਬੀਮਾ ਹਰ ਪਰਿਵਾਰ ਦਾ ਕੀਤਾ ਜਾ ਰਿਹਾ ਤਾਂ ਜੋ ਕਿਸੇ